ਸਤਿ ਸ਼੍ਰੀ ਅਕਾਲ, ਮੈਂ ਪਰਮਿੰਦਰ ਕੌਰ ਪਰਮ ਲੇਬਲ ਬੁਟੀਕ ਤੇ ਤੁਹਾਡਾ ਸਵਾਗਤ ਕਰਦੀ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਤੁਹਾਨੂੰ ਅਸੀਂ ਹੈਂਡ ਮਸ਼ੀਨ ਵਰਕ ਤੇ ਆਰੀ ਵਰਕ ਦੇ ਸੂਟ ਦਿਖਾਵਾਂਗੇ। ਜੇ ਤੁਹਾਨੂੰ ਪਸੰਦ ਹੋਇਆ ਕੋਈ ਤਾਂ ਤੁਸੀਂ ਆਰਡਰ ਕਰ ਸਕਦੇ ਹੋਗੇ। ਬਾਕੀ ਤੁਸੀਂ ਆਪਣਾ ਡਿਜ਼ਾਈਨ ਦੇ ਕੇ ਵੀ hand work, machine work, painting ਵਗੈਰਾ ਕੁਝ ਵੀ ਕਰਵਾ ਸਕਦੇ ਹੋ, ਬਲੌਕ ਪੇਂਟਿੰਗ। ਆਪਣੇ ਕੋਲੇ ਸਾਰੇ ਤਰ੍ਹਾਂ ਦੇ ਕਾਰੀਗਰ ਅਵੇਲੇਬਲ ਹੈ। ਹਰ ਤਰ੍ਹਾਂ ਦਾ ਡਿਜ਼ਾਈਨਿੰਗ ਕਰਵਾ ਕੇ ਦੇਵਾਂਗੇ ਸੂਟ। ਆਪਣੇ ਪਸੰਦ ਦਾ ਕਲਰ, ਫੈਬਰਿਕ ਪਸੰਦ ਕਰਕੇ ਦੱਸ ਸਕਦੇ ਹੋ ਤੁਸੀਂ। ਚਲੋ ਜੀ, ਤੁਹਾਡਾ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੁਹਾਨੂੰ ਸੂਟ ਦਿਖਾਉਣੇ ਸਟਾਰਟ ਕਰਦੇ ਹਾਂ। ਇਹ ਜੋ ਸੂਟ ਹੈ, ਇਹ ਰਾਮਟੈਕਸ ਦੇ ਹੈ, ਚੈੱਕ ਬਣਿਆ ਹੋਇਆ ਹੈਗਾ ਮਸ਼ੀਨ ਵਰਕ ਦੇ। ਇਸ ਤਰ੍ਹਾਂ ਕਰਕੇ ਘੇਰਾ ਬਣਿਆ ਹੋਇਆ ਇਹਦਾ। ਇਸ ਤਰ੍ਹਾਂ ਕਰਕੇ ਇਹਦੀ ਬਾਹਾਂ ਤੇ ਕੰਮ ਹੈਗਾ। ਚਲੋ ਜ਼ੂਮ ਕਰਕੇ। ਇਹਨਾਂ ਦਾ ਪ੍ਰਾਈਜ਼ ਸਕਰੀਨ ਤੇ ਸ਼ੋ ਹੋਵੇਗਾ, ਅਗਰ ਨਹੀਂ ਹੁੰਦਾ ਤਾਂ ਤੁਸੀਂ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਹਾਂਜੀ, ਹੁਣ ਅਗਲਾ ਦਿਖਾਉਣਾ। ਅਗਲੇ ਤੇ ਨੈਕ ਤੇ ਡਿਜ਼ਾਈਨ ਬਣਿਆ ਹੋਇਆ। ਇਸ ਤਰ੍ਹਾਂ ਕਰਕੇ ਨੈਕ ਤੇ ਡਿਜ਼ਾਈਨ ਬਣਿਆ ਹੋਇਆ, ਸਾਰੀ ਕਮੀਜ਼ 'ਚ ਬੂਟੀ ਬੂਟੀ ਬਣੀ ਹੋਈ ਹੈ। ਇਸ ਤੇ ਬਾਹਾਂ ਤੇ ਇੱਕ ਇੱਕ ਫਲਾਵਰ ਬਣਿਆ ਹੋਇਆ ਹੈ। ਇਹ ਜੋ ਫੈਬਰਿਕ ਹੈ, ਇਹ ਵਿਦਆਊਟ ਲਾਈਨਿੰਗ ਤੋਂ ਬਣੂਗਾ। ਇਸ ਦਾ ਮੋਰ ਪੰਖੀ ਕਲਰ ਹੈ। ਅਗਲਾ ਕਲਰ ਹੈ ਕਾਫੀ ਮੈਰੂਨ ਜਿਹਾ। ਇਸ ਦੇ ਇਸ ਤਰ੍ਹਾਂ ਪੈਨਲ ਬਣਿਆ ਹੋਇਆ। ਇਹ ਵੀ ਮਸ਼ੀਨ ਵਰਕ ਦਾ, ਵਿੱਚ ਤਿੰਨ ਫਲਾਵਰ ਨੀਚੇ ਬਣੇ ਹੋਏ ਆ ਤੇ ਇੱਕ ਇੱਕ ਉੱਪਰ ਨੂੰ ਨੈਕ ਤੱਕ। ਇਸ ਤੇ ਇੱਥੇ ਨੈਕ ਬਣ ਜਾਊਗਾ। ਇਹਨੂੰ ਲੈਸ਼ ਵਗੈਰਾ ਲਗਵਾ ਕੇ ਵਧੀਆ ਸੋਹਣੀ ਡੈਕੋਰੇਟ ਕਰਵਾ ਸਕਦੇ ਹੋ। ਇਸ ਦੇ ਬਾਜੂ ਤੇ ਵੀ ਇਸ ਤਰ੍ਹਾਂ ਲਾਈਨ ਦੇ ਕੇ ਫਲਾਵਰ ਬਣੇ ਹੋਏ ਆ। ਇਹ ਸਾਰੇ ਸੂਟ ਰਾਮਟੈਕਸ ਦੇ ਆ ਕੰਪਨੀ ਦੇ।
ਇਹ ਵੀ ਪੈਨਲ ਵਾਲਾ ਵਰਕ ਹੈ। ਇਹਦੇ ਵਿੱਚ ਪੂਰੇ ਵਿੱਚ ਨਿੱਕੀ ਨਿੱਕੀ ਬੂਟੀ ਬਣੀ ਹੋਈ ਹੈ। ਇਹ ਕੰਮ ਸਾਰਾ ਕੰਪਿਊਟਰ ਵਾਲੀ ਮਸ਼ੀਨ ਦਾ ਨਹੀਂ, ਹੱਥ ਵਾਲੀ ਮਸ਼ੀਨ ਨਾਲ ਕੀਤਾ ਹੋਇਆ ਹੈਗਾ। ਬਹੁਤ ਹੀ ਫਿਨਿਸ਼ਿੰਗ ਨਾਲ, ਬਹੁਤ ਸੋਹਣੇ ਕਲਰ ਵਗੈਰਾ ਲਗਾ ਕੇ ਕੀਤਾ ਹੋਇਆ। ਇਸ ਦੇ ਵੀ ਇਸ ਤਰ੍ਹਾਂ ਕਰਕੇ ਬਾਹਾਂ ਤੇ ਡਿਜ਼ਾਈਨ ਬਣਿਆ ਹੋਇਆ। ਇਹ ਮਸਟਰਡ ਕਲਰ, ਇਹ ਵੀ ਇਸ ਦੇ ਨੈਕ ਤੇ ਡਿਜ਼ਾਈਨ ਬਣਿਆ ਹੋਇਆ, ਪੈਨਲ ਬਣੇ ਹੋਏ ਹੈ। ਨੀਚੇ ਦੋ ਸਾਰੇ ਬੂਟੀ ਬੂਟੀ ਦਿੱਤੀ ਹੋਈ ਹੈ, ਨੀਚੇ ਦੋ ਫਲਾਵਰ ਦਿੱਤੇ ਹੋਏ ਆ। ਇਸ ਦੀਆਂ ਬਾਹਾਂ ਤੇ ਇਸ ਤਰ੍ਹਾਂ ਕਰਕੇ ਇਸ ਨੂੰ ਕੰਟਰਾਸਟ ਲੈਸ਼ ਲਗਾ ਕੇ ਵਧੀਆ ਸੋਹਣਾ ਡੈਕੋਰੇਟ ਕਰਵਾ ਸਕਦੇ ਹਾਂ। ਬਹੁਤ ਸੋਹਣਾ ਸੂਟ ਤਿਆਰ ਹੋਊਗਾ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਆਰੀ ਵਰਕ ਦੇ। ਇਸ ਨਾਲ ਇਹ ਸਟਿਚਿੰਗ ਕੀਤੇ ਹੋਏ ਆ। ਟਾਈ ਡਾਈ ਦਾ ਕਮੀਜ਼ ਹੈ, ਆਰੀ ਵਰਕ ਕੀਤਾ ਹੋਇਆ ਇਹਦੇ ਤੇ ਇਸ ਤਰ੍ਹਾਂ, ਟਾਈ ਡਾਈ ਔਰਗੈਂਜਾ ਦਾ। ਇਸ ਤਰ੍ਹਾਂ ਕਰਕੇ ਖੁੱਲੀ ਬਾਜੂ ਰੱਖ ਕੇ ਤਿਆਰ ਕੀਤਾ ਹੈ। ਇਸ ਤਰ੍ਹਾਂ ਕਰਕੇ ਬਾਜੂ ਤੇ ਵੀ ਡਿਜ਼ਾਈਨ ਬਣਿਆ ਹੋਇਆ। ਇਸ ਨਾਲ ਪੈਂਟ ਪਲਾਜੋ ਰੈਡੀ ਕੀਤਾ ਹੈ। ਇਹ ਇਹਦੇ ਨਾਲ ਦੁਪੱਟਾ ਤੁਸੀਂ ਇੱਕ ਕਲਰ ਦਾ ਵੀ ਕਰਵਾ ਸਕਦੇ ਹੋ ਤੇ ਟਾਈ ਡਾਈ ਵੀ ਕਰਵਾ ਸਕਦੇ ਹੋ। ਜੇ ਇੱਕ ਸ਼ੇਡ ਡਾਰਕ ਸ਼ੇਡ ਮੈਰੂਨ ਜਾਂ ਡਾਰਕ ਸਕਾਈ ਵੀ ਲੈ ਸਕਦੇ ਹੋ। ਇੱਕ ਹੋਰ ਤੁਹਾਨੂੰ ਦਿਖਾਉਣੇ ਆਰੀ ਵਰਕ ਦਾ ਸੂਟ, ਇਹ ਵੀ ਸਟਿਚ ਕੀਤਾ ਹੋਇਆ। ਇਹਦੇ ਵਿੱਚ ਪੂਰੇ ਸੂਟ 'ਚ ਬੂਟੀ ਬੂਟੀ ਬਣੀ ਹੋਈ ਹੈ। ਇਹ ਵੀ ਆਰੀ ਵਰਕ 'ਚ ਹੈ। ਇੱਕ ਜਾਰਜੱਟ ਤੇ ਬਣਿਆ ਹੋਇਆ ਹੈ ਇਸ ਤਰ੍ਹਾਂ ਕਰਕੇ। ਇਹਦੀ ਬਾਜੂ ਤੇ ਵੀ ਇਸ ਤਰ੍ਹਾਂ ਕਰਕੇ ਬੂਟੀ ਦਿੱਤੀ ਹੋਈ ਹੈ। ਸਲਵਾਰ ਇਹਦੇ ਨਾਲ ਪਲੇਨ ਹੈ। ਦੁਪੱਟਾ ਇਹਦਾ ਇਸ ਤਰ੍ਹਾਂ ਕਰਕੇ ਟਾਈ ਡਾਈ ਕੀਤਾ ਹੋਇਆ। ਇੱਕ ਇਹ ਕਰੇਪ ਤੇ ਬਣਿਆ ਹੋਇਆ ਆਰੀ ਵਰਕ ਦਾ।
ਘੇਰੇ ਤੇ ਚਾਕ ਬਣੀ ਹੋਈ ਹੈ ਇਸ ਤੇ। ਸਾਰੀ ਕਮੀਜ਼ ਬੂਟੀ ਬੂਟੀ ਬਣੀ ਹੋਈ ਹੈ, ਆਰੀ ਵਰਕ ਹੈ ਵੀ ਇਸ ਤਰ੍ਹਾਂ ਕਰਕੇ, ਬਾਜੂ ਤੇ ਵੀ ਬੇਲ ਬਣੀ ਹੋਈ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਹਾਨੂੰ ਸਾਡੇ ਰੰਗ, ਡਿਜ਼ਾਈਨ, ਸੂਟ ਪਸੰਦ ਆਏ ਹੋਣਗੇ। ਤੁਸੀਂ ਇਹ ਸੂਟਾਂ 'ਚੋਂ ਵੀ ਆਰਡਰ ਕਰ ਸਕਦੇ ਹੋ ਤੇ ਤੁਸੀਂ ਆਪਣੇ ਪਸੰਦ ਦਾ ਕਲਰ ਦੱਸ ਕੇ ਵੀ ਕਰਵਾ ਸਕਦੇ ਹੋ, ਆਰੀ ਵਰਕ 'ਚ ਵੀ ਕਰਵਾ ਸਕਦੇ ਹੋ, ਹੈਂਡ ਵਰਕ 'ਚ ਵੀ ਕਰਵਾ ਸਕਦੇ ਹੋ। ਜੇ ਤੁਹਾਨੂੰ ਸਾਡੇ ਸੂਟ ਪਸੰਦ ਆਏ, ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰਨਾ, ਪਿਆਰਾ ਜਿਹਾ ਕਮੈਂਟ ਕਰਨਾ ਵੀ ਨਾ ਭੁੱਲਣਾ, ਤੇ ਜਿਸ ਨਾਲ ਅੱਗੇ ਤੋਂ ਨਵੀਂ ਨਵੀਂ ਇਹ ਸੂਟਾਂ ਦੀ ਵੀਡੀਓ ਤੁਸੀਂ ਵੇਖ ਸਕੋ, ਤੁਹਾਡੇ ਤੱਕ ਪਹੁੰਚ ਸਕੇ ਵੀਡੀਓ। ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਇੱਥੇ ਹੀ ਵੀਡੀਓ ਖਤਮ ਕਰਦੇ ਹਾਂ। ਧੰਨਵਾਦ, ਸਤਿ ਸ਼੍ਰੀ ਅਕਾਲ।